ਜਿਹਨੂੰ ਚਾਹੇ ਅਮੀਰ ਬਣਾ ਸਕਦਾ ਧਨ ਦੌਲਤ ਦੇ ਕੇ, ਜਿਹਨੂੰ ਚਾਹੇ ਮੌਤ ਦੀ ਸਜ਼ਾ ਦੇ ਸਕਦਾ ਹੈ, ਜਿਹਨੂੰ ਚਾਹੇ ਉਹਦੀ ਜਾਨ ਬਖਸ਼ੀ ਕਰ ਸਕਦਾ ਹੈ। ਇਹ ਤੇਰੇ ਸਾਹਮਣੇ ਜਿਉਂਦੀ ਜਾਗਦੀ ਕਰਾਮਾਤ ਹੈ। ਕਹਿਣ ਲੱਗਾ, ਮਹਾਰਾਜ, ਗੱਲ ਤਾਂ ਤੁਹਾਡੀ ਠੀਕ ਹੈ, ਹੈ ਤਾਂ ਇਹ ਵੀ ਕਰਾਮਾਤ, ਹੋਰ ਕੋਈ ਕਰਾਮਾਤ ਦਿਖਾਓ। ਸਤਿਗੁਰਾਂ ਨੇ ਗੀਸੇ ਦੇ ਵਿੱਚੋਂ ਸੋਨੇ ਦੀ ਮੋਹਰ ਕੱਢੀ ਤੇ ਸਾਹਮਣੇ ਸੁੱਟੀ ਉਸ ਸੱਜਦ ਦੇ। ਸਤਿਗੁਰ ਸੋਨੇ ਦੀ ਸੁੱਟ ਕੇ ਮੋਹਰ ਬੋਲੇ, ਇਹ ਦੌਲਤ ਇਨਸਾਨ ਹੈ ਬਦਲ ਸਕਦੀ, ਇਹ ਮਾਇਆ ਵੀ ਕਰਾਮਾਤ ਵੱਡੀ, ਚੰਗਾ ਭਲਾ ਇਨਸਾਨ ਹੈ ਬਦਲ ਸਕਦੀ, ਖਾਤਰ ਇਸ ਦੀ ਲੜਦੇ ਲੋਕ ਸਾਰੇ, ਇਹਨੂੰ ਵੇਖ ਜ਼ੁਬਾਨ ਹੈ ਬਦਲ ਸਕਦੀ, ਇਹ ਚਾਹੇ ਤਾਂ ਇੱਜ਼ਤ ਖਰੀਦ ਸਕਦੀ, ਇਹ ਧਰਮ ਇਮਾਨ ਹੈ ਬਦਲ ਸਕਦੀ। ਮਹਾਰਾਜ ਕਹਿਣ ਲੱਗੇ, ਸਜਦਾ, ਇਹ ਮਾਇਆ ਵੀ ਜਿਉਂਦੀ ਜਾਗਦੀ ਕਰਾਮਾਤ ਹੈ। ਇਹ ਮਾਇਆ ਦੇ ਨਾਲ ਲੀਡਰ ਖਰੀਦੇ ਜਾ ਸਕਦੇ ਨੇ, ਜੱਜ ਖਰੀਦੇ ਜਾ ਸਕਦੇ ਨੇ, ਇਹ ਮਾਇਆ ਦੇ ਨਾਲ ਵੱਡੇ ਵੱਡੇ ਦੁਨੀਆ ਦੇ ਕੰਮ ਹੋ ਸਕਦੇ ਨੇ। ਇਹ ਵੀ ਇੱਕ ਜਿਉਂਦੀ ਜਾਗਦੀ ਕਰਾਮਾਤ ਹੈ। ਇਹ ਨੀਵੀਂ ਜੀ ਪਾ ਕੇ ਕਹਿਣ ਲੱਗਾ, ਮਹਾਰਾਜ, ਗੱਲ ਤਾਂ ਤੁਹਾਡੀ ਇਹ ਵੀ ਠੀਕ ਹੈ, ਪਰ ਕੋਈ ਪ੍ਰਤੱਖ ਕਰਾਮਾਤ ਦਿਖਾਓ। ਜਦ ਤੀਜੀ ਵਾਰੀ ਮੌਲਵੀ ਨੇ ਆਖ ਸੁਣਾਈ, ਜਗ ਜ਼ਾਹਰ ਹੋ ਗਈ ਤੁਸਾਂ ਦੀ ਫੋਕੀ ਵਡਿਆਈ, ਐਵੇਂ ਦੁਨੀਆ ਫਾਉਣ ਲਈ ਗਲ ਮਾਲਾ ਪਾਈ, ਗੱਲਾਂ ਬਾਤਾਂ ਨਾਲ ਹੀ ਕਰਕੇ ਚਤਰਾਈ, ਕਰ ਕਰ ਚੁਸਤ ਚਲਾਕੀਆਂ ਦੇ ਦਿੱਤੀ ਸਫਾਈ, ਐਵੇਂ ਬਾਦਸ਼ਾਹ ਦੇ ਦਿਲ ਤੇ ਹੈ ਧਾਕ ਜਮਾਈ, ਨਾ ਦੈਵੀ ਸ਼ਕਤੀ ਤੁਸਾਂ ਦੇ ਨੇੜੇ ਤੱਕ ਆਈ, ਲਾ ਝੂਠ ਬਹਾਨੇ ਤੁਸਾਂ ਨੇ ਨਾ ਕਲਾ ਵਿਖਾਈ। ਇਹ ਜਦੋਂ ਨਾ ਟਲਿਆ, ਤੀਸਰੀ ਵਾਰ ਕਹਿਣ ਲੱਗਾ, ਮਹਾਰਾਜ, ਗੱਲ ਤੇ ਇਹ ਵੀ ਠੀਕ ਹੈ, ਮਾਇਆ ਵੀ ਕਰਾਮਾਤ ਹੀ ਹੈ, ਮਹਾਰਾਜ ਕੋਈ ਪ੍ਰਤੱਖ ਕਰਾਮਾਤ ਦਿਖਾਓ। ਮਹਾਰਾਜ ਇਹਦੇ ਦਿਲ ਦੀ ਜਾਣ ਗਏ। ਮਹਾਰਾਜ ਜੀ ਨੇ ਸ਼ਰ ਕਰਦੀ ਤਲਵਾਰ ਬੇਮਿਆਨ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਸਜਦਾ, ਇਹ ਜਿਉਂਦੀ ਜਾਗਦੀ ਕਰਾਮਾਤ ਹੈ। ਸੁਣ ਚੜਿਆ ਜੋਸ਼ ਹਜੂਰ ਨੂੰ, ਸੀ ਲਾਲੀ ਛਾਈ, ਸੀ ਨੈਣਾ ਲਾਟਾਂ ਛੱਡੀਆਂ ਚੰਡੀ ਚਮਕਾਈ। ਕਹਿੰਦੇ, ਆਓ ਜਿਹਨੇ ਵੇਖਣੀ ਕਰਾਮਾਤ ਇਲਾਹੀ, ਇਹ ਕੰਗਲੇ ਤਖਤ ਬਿਠਾਵਦੀ ਪਲਟੇ ਬਾਦਸ਼ਾਹੀ। ਇਹ ਜਦ ਵੀ ਚੱਲੀ ਸੱਚ ਲਈ ਇਹਨੇ ਧੂੜ ਧਮਾਈ, ਇਹ ਜਿੰਦਾ ਕਰਦੀ ਮੁਰਦਿਆਂ ਅਣਖਾਂ ਦੀ ਜਾਈ। ਇਹ ਪੁੱਤਰੀ ਧਰਮਰਾਜ ਦੀ ਜਿਸ ਹੱਥ ਬਿਠਾਈ, ਉਸ ਲਹੂ ਦੀਆਂ ਨਦੀਆਂ ਚੀਰ ਕੇ ਹੱਸ ਮੌਤ ਵਿਆਹੀ। ਇਹ ਜਦ ਵੀ ਚੱਲੀ ਸੱਚ ਲਈ ਇਹਨੇ ਧੂੜ ਧਮਾਈ, ਇਹ ਜਿੰਦਾ ਕਰਦੀ ਮੁਰਦਿਆਂ ਅਣਖਾਂ ਦੀ ਜਾਈ। ਇਹਨੇ ਲਿਆਂਦੇ ਇਨਕਲਾਬ ਕਈ ਵੰਡੀ ਰਸ਼ਨਾਈ, ਇਹਨੇ ਜ਼ੁਲਮੀ ਧੌਲਤ ਢਾਹ ਕੇ ਤੜਥਲ ਮਕਾਈ, ਮਚਾਈ ਕੱਕ ਥਰ ਥਰ ਕੰਬਿਆ ਮੌਲਵੀ ਉੱਡ ਗਈ ਹਵਾਈ। ਕਹਿੰਦਾ ਦਿਲ ਵਿੱਚ ਪਾਤਸ਼ਾਹ ਰੀਝ ਰਹੀ ਨਾ ਕਾਈ, ਇਹਨੂੰ ਕਰ ਲੋ ਵਿੱਚ ਮਿਆਨ ਦੇ ਜੋ ਆਪ ਤੇ ਆਈ। ਸ਼ਾਹ ਗਿਆ ਛਨਾਟਾ ਵੇਖ ਕੇ ਚੰਡੀ ਲਹਿਰਾਈ, ਉੱਥੇ ਗੁਰਮੁਖ ਰਾਜੇ ਰਾਣਿਆਂ ਝੁਕ ਨੀਵੀਂ ਪਾਈ। ਸਤਿਗੁਰੂ ਮਹਾਰਾਜ ਜੀ ਤਲਵਾਰ ਲਹਿਰਾ ਕੇ ਜਿਵੇਂ ਇਸ ਸਜਦ ਨੂੰ ਆਖ ਰਹੇ ਨੇ, ਜਥਾ ਆਪ ਜੀ ਦੀ ਸੇਵਾ ਵਿੱਚ ਹੇ ਇਉਂ ਕਹਿ ਰਿਹਾ ਜੀ।
ਸਤਿਗੁਰ ਗਰਜ ਕੇ ਬੋਲੇ ਓਏ ਸੁਣ ਸਜਦਾ, ਸਤਿਗੁਰ ਗਰਜ ਕੇ ਬੋਲੇ ਓਏ ਸੁਣ ਸਜਦਾ, ਕਿਹੜਾ।
ਕੌਤਕ ਨੀ ਕਰ ਤਲਵਾਰ ਸਕਦੀ, ਕਿਹੜਾ ਕੌਤਕ ਨੀ ਕਰ ਤਲਵਾਰ ਸਕਦੀ।
ਕਰਾਮਾਤ ਹੈ ਇਹੋ ਤਲਵਾਰ ਸਾਡੀ, ਕਰਾਮਾਤ ਹੈ ਇਹੋ ਤਲਵਾਰ ਸਾਡੀ, ਇਹੋ ਕਰ ਵੱਡੇ ਚਮਤਕਾਰ ਸਕਦੀ, ਇਹੋ ਕਰ ਵੱਡੇ ਚਮਤਕਾਰ ਸਕਦੀ।
ਸਤਿਗੁਰ ਗਰਜ ਕੇ ਬੋਲੇ ਸੁਣ ਸਜਦਾ, ਸਤਿਗੁਰ ਗਰਜ ਕੇ ਬੋਲੇ ਸੁਣ ਸਜਦਾ, ਕਿਹੜਾ ਕੌਤਕ ਨਹੀਂ ਕਰ ਤਲਵਾਰ ਸਕਦੀ, ਕਿਹੜਾ ਕੌਤਕ ਨਹੀਂ ਕਰ ਤਲਵਾਰ ਸਕਦੀ।
ਕਰਾਮਾਤ ਹੈ ਇਹੋ ਤਲਵਾਰ ਸਾਡੀ, ਕਰਾਮਾਤ ਹੈ ਇਹੋ ਤਲਵਾਰ ਸਾਡੀ, ਇਹੋ ਕਰ ਵੱਡੇ ਚਮਤਕਾਰ ਸਕਦੀ, ਇਹੋ ਕਰ ਵੱਡੇ ਚਮਤਕਾਰ ਸਕਦੀ।
ਇਹਦੇ ਨਾਲ ਹਕੂਮਤਾਂ ਚੱਲਦੀਆਂ ਨੇ, ਇਹਦੇ ਨਾਲ ਹਕੂਮਤਾਂ ਚੱਲਦੀਆਂ ਨੇ, ਜੀਵਨ ਦੇ ਸਕਦੀ ਜਾਨ ਮਾਰ ਸਕਦੀ, ਜੀਵਨ ਦੇ ਸਕਦੀ ਜਾਨ ਮਾਰ ਸਕਦੀ।
ਤੇਰੇ ਸਾਰੇ ਹੀ ਸ਼ੌਕ ਮਿਟਾਉਣ ਦੇ ਲਈ, ਤੇਰੇ ਸਾਰੇ ਹੀ ਸ਼ੌਕ ਮਿਟਾਉਣ ਦੇ ਲਈ, ਤੇਰੇ ਸਿਰ ਨੂੰ ਹੁਣੇ ਉਤਾਰ ਸਕਦੀ, ਤੇਰੇ ਸਿਰ ਨੂੰ ਹੁਣੇ ਉਤਾਰ ਸਕਦੀ।
ਤੇਗ ਦੇਖ ਕੇ ਸੈਯਦ ਸੀ ਸਹਿਮ ਗਿਆ, ਤੇਗ ਦੇਖ ਕੇ ਸੈਯਦ ਸੀ ਸਹਿਮ ਗਿਆ, ਉਹਦਾ ਡਰਦੇ ਦਾ ਸਾਹੀ ਸੁੱਕ ਗਿਆ, ਉਹਦਾ ਡਰਦੇ ਦਾ ਸਾਹੀ ਸੁੱਕ ਗਿਆ।
ਕੋਮਲ ਗੁਰੂ ਦਸ਼ਮੇਸ਼ ਦੇ ਰੋਬ ਅੱਗੇ, ਕੋਮਲ ਗੁਰੂ ਦਸ਼ਮੇਸ਼ ਦੇ ਰੋਬ ਅੱਗੇ, ਹਿੰਦੁਸਤਾਨ ਦਾ ਬਾਦਸ਼ਾਹ ਝੁਕ ਗਿਆ, ਹਿੰਦੁਸਤਾਨ ਦਾ ਬਾਦਸ਼ਾਹ ਝੁਕ ਗਿਆ।
ਇਤਿਹਾਸ ਦੀ ਕਦਰ ਅੰਦਰ ਮੇਰੇ ਅਤੀ।